ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ ਦੋ ਸੌ ਚੌਂਤੀ ਪ੍ਰਿੰਸੀਪਲਾਂ ਦੇ ਸੱਤ ਬੈਚ ਸਿੰਗਾਪੁਰ, ਇੱਕ ਸੌ ਬਵੰਜਾ ਹੈੱਡਮਾਸਟਰਾਂ ਦੇ ਤਿੰਨ ਬੈਚ ਆਈ I am Ahmedabad ਅਤੇ ਇੱਕ ਸੌ ਚੁਤਾਲੀ ਪ੍ਰਾਇਮਰੀ ਕੇਡਰ ਅਧਿਆਪਕਾਂ ਦੇ ਦੋ ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ ਢਾਈ ਸੌ ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਲਗਾਤਾਰ ਹੋ ਰਹੀ ਬਰਸਾਤ ਜਿੱਥੇ ਕੁਝ ਲੋਕਾਂ ਦੇ ਲਈ ਰਾਹਤ ਲੈ ਕੇ ਆਈ ਹੈ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਤਾਂ ਉੱਥੇ ਹੀ ਇਹ ਬਰਸਾਤ ਕੁਝ ਲੋਕਾਂ ਦੇ ਲਈ ਆਫਤ ਵੀ ਬਣ ਕੇ ਆਈ ਹੈ। ਤਸਵੀਰਾਂ ਬਠਿੰਡਾ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬਠਿੰਡਾ ਦੇ ਵਿੱਚ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਨੁਕਸਾਨ ਹੋਇਆ ਹੈ। ਘਰ ਦੇ ਵਿੱਚ ਰੱਖਿਆ ਸਾਰਾ ਹੀ ਸਮਾਨ ਨੁਕਸਾਨਿਆ ਗਿਆ ਹੈ। ਘਰ ਦੇ ਵਿੱਚ ਜਿੰਨਾ ਵੀ ਸਮਾਨ ਪਿਆ ਸੀ, ਸਾਰਾ ਹੀ ਚਕਨਾਚੂਰ ਹੋ ਗਿਆ ਹੈ। ਤਾਂ ਬਠਿੰਡਾ ਵਿੱਚ ਪਈ ਹਲਕੀ ਬਾਰਿਸ਼ ਕਾਰਨ ਬਠਿੰਡਾ ਦੇ ਪੂਜਾ ਵਾਲਾ ਮੁਹੱਲੇ ਦੇ ਵਿੱਚ ਗਰੀਬ ਘਰ ਦੀ ਛੱਤ ਡਿੱਗ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਵੀ ਨਹੀਂ ਹੈ, ਗਰੀਬ ਪਰਿਵਾਰ ਹੈ ਤੇ ਹੁਣ ਬਰਸਾਤ ਦੇ ਕਾਰਨ ਇਸ ਘਰ ਦੀ ਛੱਤ ਡਿੱਗੀ ਹੈ, ਜਿਸ ਕਾਰਨ ਘਰ ਦੇ ਵਿੱਚ ਰੱਖਿਆ ਸਾਰਾ ਹੀ ਸਮਾਨ ਨੁਕਸਾਨਿਆ ਗਿਆ ਹੈ ਤੇ ਹੁਣ ਪਰਿਵਾਰ ਦੇ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਜਿਹੜੀ ਆ ਉਹ ਲਗਾਈ ਜਾ ਰਹੀ ਹੈ। ਤਾਂ ਜਿੱਥੇ ਬਰਸਾਤ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਤਾਂ ਉੱਥੇ ਹੀ ਇਹ ਬਰਸਾਤ ਕੁਝ ਲੋਕਾਂ ਦੇ ਲਈ ਆਫਤ ਵੀ ਬਣ ਕੇ ਨਜ਼ਰ ਆ ਰਹੀ ਹੈ, ਆਫਤ ਬਣਦੀ ਹੋਈ ਨਜ਼ਰ ਆ ਰਹੀ ਹੈ ਤੇ ਹੁਣ ਬਠਿੰਡਾ ਦੇ ਵਿੱਚ ਇਸ ਗਰੀਬ ਪਰਿਵਾਰ ਦੀ ਛੱਤ ਡਿੱਗ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦਾ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ ਪਰਿਵਾਰ ਦੀਆਂ ਦੋ ਧੀਆਂ ਜਿਹੜੀਆਂ ਨੇ ਉਹ ਕੰਮ ਕਰਦੀਆਂ ਨੇ ਤੇ ਹੁਣ ਪਰਿਵਾਰ ਦੇ ਵੱਲੋਂ ਸਰਕਾਰ ਤੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਜਿਹੜੀ ਆ ਉਹ ਲਗਾਈ ਗਈ ਹੈ।
ਰੀਤਾ ਰਾਣੀ।
ਰੀਤਾ ਰਾਣੀ ਜੀ, ਤੁਹਾਡੀ ਛੱਤ ਡਿੱਗੀ ਹੈਗੀ ਹੈ, ਕਿਦੋਂ ਡਿੱਗੀ ਹੈ?
ਇਹ ਮੀਂਹ ਪਏ ਤੇ ਉਸ ਤੋਂ ਬਾਅਦ ਉਹ ਰਾਤ ਪੌਣੇ ਗਿਆਰਾਂ ਵਜੇ ਡਿੱਗ ਪਈ।
ਕੱਲ ਦੀ ਗੱਲ ਹੈ?
ਹਾਂਜੀ।
ਅੱਛਾ, ਬਾਰਿਸ਼ ਹੋਈ ਸੀਗੀ?
ਹਾਂਜੀ।
ਤੇ ਬਾਰਿਸ਼ ਕਾਰਨ ਡਿੱਗੀ ਹੈ?
ਹਾਂਜੀ, ਬਾਰਿਸ਼ ਤੋਂ ਬਾਅਦ ਪ- ਪਾਣੀ ਟਪਕਦੇ ਰਹੇ, ਉਸ ਤੋਂ ਬਾਅਦ ਫਿਰ ਡਿੱਗ ਗਈ।
ਅੱਛਾ, ਘਰ 'ਚ ਕੌਣ ਕੌਣ ਹੈ ਤੁਹਾਡੇ?
ਅਸੀਂ ਤਿੰਨ ਜਣੇ ਆ ਘਰ ਦੇ, ਬਾਕੀ ਵੱਡੀ ਕੁੜੀ ਆ, ਉਹ ਉੱਥੋਂ ਲੜਾਈ ਕਰਕੇ ਤੇ ਆ ਕੇ ਇੱਥੇ ਆ ਕੇ ਬੈਠੇ ਆ ਕੁੜੀਆਂ ਲੈ ਕੇ। ਆਪਦੇ।
ਕੋਈ ਕਮਾਉਣ ਵਾਲਾ ਤੁਹਾਡੇ?
ਕਮਾਉਣ ਵਾਲਾ ਕੋਈ ਵੀ ਨਹੀਂ ਹੈ, ਕੁੜੀ ਇੱਕ ਇਕੱਲੀ ਹੈ।
ਤੁਹਾਡੇ ਹਸਬੈਂਡ?
ਉਹ ਤੋਂ ਉੱਪਰ ਗਏ ਚਲੇ।
ਹੈ ਨਹੀਂ ਗੇ?
ਹਾਂਜੀ।
ਅੱਛਾ, ਕੋਈ ਸਾਧਨ ਨਹੀਂ ਹੈਗਾ?
ਨਹੀਂ।
ਤੁਸੀਂ ਕੀ ਕਰਦੇ ਹੋ?
ਮੈਂ ਕੁਛ ਨਹੀਂ ਕਰਦੀ, ਮੈਂ ਤਾਂ ਬਿਮਾਰ ਪਈ ਰਹਿੰਦੀ ਹਾਂ।
ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਜਿਹੜੀ ਇਹ ਛੱਤ ਡਿੱਗੀ ਹੈ ਤੁਹਾਡੀ?
ਮੈਂ ਕੋਈ ਸਹਾਰਾ ਚਾਹੀਏ, ਮੈਂ ਮਕਾਨ ਦੁਬਾਰਾ ਬਣਾਵਾਂ, ਕਿਰਾਇਆ ਨਹੀਂ ਭਰਿਆ ਜਾਂਦਾ ਮੇਰੇ ਕੋਲ।
ਇਹ ਮਕਾਨ ਤੁਹਾਡਾ ਆਪਦਾ ਹੀ ਹੈ?
ਹਾਂਜੀ, ਬਣਾਏ।
ਵੀ ਤੁਹਾਡੀ ਹੈਲਪ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ।
ਹਾਂਜੀ ਹਾਂਜੀ, ਸਰਕਾਰ ਵੱਲੋਂ ਸਾਰਿਆਂ ਨੂੰ ਮਿਲਦੇ ਹੈ ਤਾਂ ਸਾਨੂੰ ਵੀ ਮਿਲੇ। ਸਾਨੂੰ ਦੱਸੇ ਕਿਸੇ ਨੇ ਜੇ ਪਰ ਤੁਸੀਂ ਇਹ ਕਰੋ, ਪਰ ਕਿਉਂ ਪਏ ਰਹਿੰਦੇ ਹੋ? ਮੈਂ ਤਾਂ ਮੰਜੇ ਤੇ ਪਈ ਰਹਿੰਦੀ ਹਾਂ ਚੌਵੀ ਘੰਟੇ, ਮੈਨੂੰ ਤਾਂ ਕੋਈ ਸਹਾਰਾ ਹੈ ਨਹੀਂ।
ਵੀ ਤੁਹਾਡੇ ਕਹਿਣ ਦਾ ਵੀ ਸਰਕਾਰ ਤੁਹਾਡੀ ਮਦਦ ਕਰੇ।
ਹਾਂਜੀ।
ਰੀਨਾ ਜੀ, ਤੁਹਾਡੀ ਘਰ ਦੀ ਛੱਤ ਡਿੱਗੀ ਹੈਗੀ ਹੈ, ਕੀ ਕਹਿਣਾ ਚਾਹੋ?
ਹਾਂਜੀ ਸਰ, ਥੋੜੀ ਜਿਹੀ ਹੈਲਪ ਦੀ ਉਮੀਦ ਹੋਏਗੀ ਬਸ ਸਰਕਾਰ ਤੋਂ ਵੀ ਸਾਡੀ ਹੈਲਪ ਕਰ ਸਕਣ, ਕਿਉਂਕਿ ਸਾਡੇ ਘਰੇ ਕੋਈ ਜੈਂਟਸ ਹੈ ਨਹੀਂ।
ਵੀ ਕੋਈ ਵੀ ਕਮਾਉਣ ਵਾਲਾ ਨਹੀਂ, ਤੁਸੀਂ ਆਪ ਹੀ ਕਰਦੇ ਹੋ ਮਿਹਨਤ?
ਹਾਂਜੀ। ਹਾਂਜੀ ਹਾਂਜੀ ਮੈਂ ਤੇ ਮੇਰੀ ਸਿਸਟਰ ਹੀ ਜੌਬ ਕਰਦੇ ਹਾਂ, ਸਾਡੇ ਕਰਕੇ ਹੀ ਚੱਲ ਰਿਹਾ ਜਿਹੜਾ ਚੱਲ ਰਿਹਾ। ਬ੍ਰਦਰ ਤਾਂ ਹਜੇ ਛੋਟੇ ਨੇ ਤੇ ਉਹਨਾਂ ਤੋਂ ਤਾਂ ਕੋਈ ਹਜੇ ਕੋਈ ਕੰਮ ਕਰ ਨਹੀਂ ਸਕਦੇ ਉਹ।
ਅੱਛਾ, ਕਿੰਨੀ ਫੈਮਿਲੀ ਚ ਕੌਣ ਕੌਣ ਹੈ?
ਮੈਂ ਤੇ ਮੇਰੇ ਸਿਸਟਰ ਤੇ ਮੰਮੀ ਨੇ ਤੇ ਬ੍ਰਦਰ ਤੇ ਮੇਰੀ ਗੁੜੀਆ।
ਪਾਪਾ ਹੈ ਨਹੀਂ?
ਹਾਂਜੀ, ਨਹੀਂ, ਉਹਨਾਂ ਦੀ ਡੈਥ ਹੋ ਗਈ।
ਅੱਛਾ, ਕਿਹੜਾ ਮਹੱਲਾ ਹੈ?
ਇਹ ਪੂਜਾ ਵਾਲਾ ਜੇਠੂ ਹਲਵਾਈ ਕੋਲੇ।
ਅੱਛਾ, ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਬਸ ਸਾਡੀ ਹੈਲਪ ਕੀਤੀ ਜਾਵੇ, ਕਿਉਂਕਿ ਅਸੀਂ ਹਜੇ ਇੰਨਾ ਕੋਈ ਵਧੀਆ ਕੋਈ ਜੌਬ ਵੀ ਨਹੀਂ ਕਰਦੇ ਵੀ ਅਸੀਂ ਆਪਦੀ ਫਾਈਨੈਂਸ਼ੀਅਲੀ ਹੈਲਪ ਕਰ ਸਕੀਏ। ਬਸ ਉਹਨਾਂ ਤੋਂ ਸਾਡੀ ਇੰਨੀ ਉਮੀਦ ਹੈ ਵੀ ਉਹ ਫਾਈਨੈਂਸ਼ੀਅਲੀ ਸਾਡੀ ਹੈਲਪ ਕਰ ਸਕਣ।